ਕੀ ਸਿੰਘ ਸਾਹਿਬ ਜੀ ਬੰਤੀ ਅਜੀ ਫਾਦੀ ਇੱਕ ਪਰਿਵਾਰ ਬਣਾ ਕੇ ਸਾਰੇ ਆਪਸ ਵਿੱਚ ਜੋੜਿਆ ਦੁਨੀਆ ਦੀ ਇੱਕੋ ਇੱਕ ਪਰਵ ਹੈ ਕੋਈ ਵੀ ਗੱਲ ਬਾਤ ਹੋਣੀ ਉਹਨਾਂ ਨੇ ਆਪਣਾ ਸੁਤਰ ਪੜ੍ਹਨੇ ਉੱਤੇ ਬੈਠਣਾ ਬਾਣਾ ਪਾਇਆ ਪ੍ਰਭਾਵ ਹੋਣਾ ਗੱਲ ਉੱਥੇ ਨਿਬੜ ਜਾਣਾ ਪਰ ਉਹ ਪੰਜਾਬੀ ਦੀਆਂ ਤਲਾਸ਼ਾਂ ਲੱਗਣੀਆਂ ਚਾਹੀਏ ਇਹ ਜੀ ਦਾ ਮਾਣੋ ਜੀ ਜਸਤ। ਤੋਂ ਸਾਰਿਆਂ ਨੂੰ ਮੇਰੀ ਬੇਨਤੀ ਹੈ। ਪੰਜਾਬ ਦੇ ਜਸਿੱਖਾਂ ਨੇ ਸਿੱਖ ਕਹਿੰਦਾ ਹੈ ਸਭ ਦਾ ਭਲਾ ਹੀ ਕਰਦੇ ਨੇ। ਕਿ ਕਿੰਨਾ ਕਾਪਾ ਦੇਖ ਰਿਹਾ। ਕਿ ਜੇ ਦੁਨੀਆ ਭੁੱਲੀ ਨਾ ਨਾਮ ਆਇਆ ਹਾਂ ਮੈਂ ਕਿਹਾ ਸਾਰੇ ਨਾਲ ਸਿੱਖਾਂ ਦੇ ਗਰਾਹ ਹੋਵੇ। ਕੋਈ ਪਾਲਣਾ ਬਣੇ ਛਤੀ। ਪਰ ਜਿਹੜਾ ਭਾਈ ਜੀ ਇੱਕ ਮਿੰਟ। ਕੋਈ ਗੱਲ ਨਹੀਂ ਜਥੇਦਾਰ ਸਾਹਿਬ ਅੱਜ ਬਰਨਾਲਾ ਪਹੁੰਚੇ ਹੈਗੇ ਵੱਡੇ ਫੈਸਲੇ ਵੀ ਤੁਹਾਡੇ ਵੱਲੋਂ ਲੈ ਕੇ ਜਾ ਰਹੇ ਹੈਗੇ ਕੀ ਕਹਿਣਾ ਚਾਹੁੰਦਾ ਹੈ ਇੱਧਰ ਦੇਖੋ ਜੀ ਗੁਰਸਿੱਖੀ ਮੀਤ ਚਲੋ ਗੁਰਚਾਲੀ ਜੋ ਗੁਰ ਕਹੈ ਸੋਈ ਭਲ ਮੰਨੋ ਹਰ ਹਰ ਕਥਾ ਨਿਰਾਲੀ ਸੰਸਾਰ ਦੇ ਵਿੱਚ ਰਹਿਣ ਵਾਲੇ ਹਰ ਸਿੱਖ ਦਾ ਇਹ ਫਰਜ਼ਾ ਕਿ ਉਹ ਗੁਰੂ ਨਾਨਕ ਪਾਤਸ਼ਾਹ ਤੇ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਜਿਹੜਾ ਸੰਦੇਸ਼ ਆ ਜਿਹੜੀਆਂ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਵਾਂ ਉਹਨਾਂ ਸਿੱਖਿਆਵਾਂ ਨੂੰ ਹਰ ਇਨਸਾਨ ਤੱਕ ਪਹੁੰਚਾਵੇ ਤੋਂ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਅੱਜ ਅਸੀਂ ਇਸ ਧਰਤੀ ਦੇ ਉੱਤੇ ਪਹੁੰਚੇ ਆਂ ਤੇ ਇੱਥੇ ਪਹੁੰਚ ਕੇ ਜੋ ਸਤਿਗੁਰੂ ਜੀ ਦੇ ਉਪਦੇਸ਼ ਆ ਉਹ ਜੋ ਸਾਡੇ ਇੱਥੇ ਗਰੰਥੀ ਸਿੰਘ ਢਾਡੀ ਸਿੰਘ ਜਾਂ ਗੁਰੂ ਕੀ ਸੰਗਤ ਗੁਰੂ ਖਾਲਸਾ ਪੰਥ ਜਿਹੜਾ ਇੱਥੇ ਇਕੱਠਾ ਆ ਉਹਨਾਂ ਦੇ ਨਾਲ ਆਪਾਂ ਜਿਹੜੀ ਆ ਉਹ ਸਾਂਝ ਪਾਈ ਆ ਕਿਉਂਕਿ ਮੈਂ ਪੰਜਾਬ ਦੇ ਵਿੱਚ ਵਿਚਰ ਕੇ ਇੱਕ ਗੱਲ ਨੂੰ ਮਹਿਸੂਸ ਕਰ ਰਿਹਾ ਸਾਰੇ ਜਾਣੇ ਗੁਰੂ ਨਾਲ ਜੁੜਨਾ ਚਾਹੁੰਦੇ ਆ ਸਾਰਾ ਪੰਜਾਬ ਹੀ ਕਿਉਂਕਿ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ ਤੇ ਆ ਕੋਈ ਕਿਸੇ ਵੀ ਭਾਈਚਾਰੇ ਦਾ ਬੰਦਾ ਮੈਂ ਦੇਖ ਰਿਹਾ ਪੰਜਾਬ ਚ ਹਰੇਕ ਦੇ ਅੰਦਰ ਗੁਰਬਾਣੀ ਪ੍ਰਤੀ ਪ੍ਰੇਮ ਆ ਉਹ ਪ੍ਰੇਮ ਹੋਰ ਜ਼ਿਆਦਾ ਵਧੇ ਬਾਣੀ ਦੇ ਪੈਰੇ ਹੋਰ ਜ਼ਿਆਦਾ ਵਧਣ ਇਸ ਕਰਕੇ ਅਸੀਂ ਹਰ ਸਿੱਖ ਤੱਕ ਸੰਗਤ ਤੱਕ ਜਿਹੜੀ ਉਹ ਪਹੁੰਚ ਕਰ ਰਹੇ ਆ ਔਰ ਉਸੇ ਤਹਿਤ ਹੀ ਅੱਜ ਆਪਾਂ ਇੱਥੇ ਬਰਨਾਲੇ ਦੀ ਧਰਤੀ ਤੇ ਆ ਨੰਦਰ ਨਸ਼ਾ ਦੇ ਘੈਰ ਨਕੂਰੇ ਦਿਖਦੇ। ਦੇਖੋ ਸਾਨੂੰ ਤੇ ਸਾਡੇ ਗੁਰੂ ਨੇ ਆਖਿਆ ਸੀ ਭਈ ਝੂਠਾ ਮਦ ਮੂਲ ਨਾ ਪੀਚਾ ਜੇ ਕਾ 파ਰਵਸਾਏ। ਕਿ ਨਸ਼ਾ ਕਰਨਾ ਹੀ ਕੋਈ ਨਹੀਂ ਨਸ਼ਾ ਬਾਣੀ ਦਾ ਰੱਖਣਾ ਵਾ, ਨਾਮ ਦਾ ਰੱਖਣਾ ਵਾ ਜਾਂ ਸਰੀਰ ਕਰਕੇ ਪ੍ਰਸ਼ਾਦੇ ਦਾ ਰੱਖਣਾ। ਪਰ ਮੈਂ ਇਹ ਸਮਝਦਾ ਵਾਂ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਨਸ਼ੇ ਆ ਇਹ ਪੰਜਾਬ ਕੱਲੇ ਪੰਜਾਬ ਲਈ ਨਹੀਂ ਇਹ ਸਾਰਿਆਂ ਲਈ ਇੱਕ ਵੱਡੀ ਆਫਤਾਰ ਵੱਡੀ ਮੁਸ਼ਕਲ ਆ। ਮੈਂ ਹੁਣ ਜਦੋਂ ਪਿੰਡਾਂ 'ਚ ਜਾ ਰਿਹਾ ਹਾਂ ਤੇ ਕਈ ਮਾਈਆਂ ਮੇਰੇ ਕੋਲ ਆਉਂਦੀਆਂ ਨਾਲੇ ਤੇ ਉਹ ਕਹਿ ਦਿੰਦੀਆਂ ਕਿ ਪੁੱਤ ਸਾਡੀ ਉਮਰ ਵੀ ਤੈਨੂੰ ਲੱਗ ਜੇ ਪਰ ਨਾਲ ਹੀ ਉਹ ਕਹਿ ਦਿੰਦੀਆਂ ਕਈ ਮਾਈਆਂ ਕਹਿੰਦੀਆਂ ਵੀ ਮੇਰਾ ਪੁੱਤ ਨਸ਼ਾ ਕਰਦਾ ਕੋਈ ਸੈਂਟਰ 'ਚ ਹੀ ਭੇਜ ਦਿਓ ਕੋਈ ਸੈਂਟਰ ਹੈਗਾ ਇਹ ਅੱਜ ਸਾਡੀ ਤਰਾਸਦੀ ਆ ਇਹ ਧਰਮ ਤੋਂ ਵੀ ਉੱਪਰ ਉੱਠ ਕੇ ਮੈਂ ਇਹ ਮਹਿਸੂਸ ਕਰਦਾ ਵੀ ਇਹ ਸਾਰਿਆਂ ਦੀ ਸਾਂਝੀ ਸਮੱਸਿਆ ਵਾ ਤੇ ਸਾਰੇ ਸਮਾਜ ਨੂੰ ਇਹਦੇ ਤੇ ਸੋਚਣਾ ਚਾਹੀਦਾ ਪਿੰਡ ਪਿੰਡ ਭਾਵੇਂ ਪਹਿਰੇ ਲਾਉਣੇ ਪੈਣ ਜਿਵੇਂ ਕਿਵੇਂ ਮਰਜ਼ੀ ਆ ਨਸ਼ੇ ਨੂੰ ਰੋਕਿਆ ਜਾਣਾ ਚਾਹੀਦਾ ਕਿਉਂਕਿ ਨਸ਼ੇ ਦਾ ਦਰਿਆ ਜਿਹੜਾ ਵਾ ਇਹਦੇ 'ਚ ਸਾਡੀਆਂ ਬਹੁਤ ਕੀਮਤੀ ਜਵਾਨੀਆਂ ਤੇ ਜਾਨਾਂ ਜਿਹੜੀਆਂ ਉਹ ਰੁੜ ਰਹੀਆਂ ਬਾਣੀ ਦੇ ਲੜ ਲੱਗ ਕੇ ਹੀ ਆਪਾਂ ਨਸ਼ਿਆਂ ਤੋਂ ਬਚ ਸਕਦੇ ਆ ਵੱਧ ਤੋਂ ਵੱਧ ਗੁਰਦੁਆਰਿਆਂ 'ਚ ਜਾਂ ਧਾਰਮਿਕ ਸਥਾਨਾਂ 'ਚ ਪਰਾਲੇ ਹੋਣ ਤੇ ਨੌਜਵਾਨਾਂ ਨੂੰ ਧਰਮ ਨਾਲ ਜੋੜਿਆ ਜਾਵੇ ਦੇਖੋ ਆਹੀਂ ਤੇ ਉਹ ਕੌਮ ਆ ਜਿਨ੍ਹਾਂ ਨੂੰ ਇਹ ਕਿਹਾ ਗਿਆ ਵੀ ਜੇ ਤੇ ਤੁਸੀਂ ਆਪਣੀ ਜਾਨ ਬਚਾਉਣੀ ਆ ਤੇ ਆਪਣਾ ਧਰਮ ਛੱਡ ਦਿਓ ਆਪਣੇ ਭਾਈ ਸੁਬੇਕ ਸਿੰਘ ਤੇ ਭਾਈ ਸ਼ਹਾਬਾਦ ਸਿੰਘ ਨੂੰ ਫੜਿਆ ਜਦੋਂ ਲਾਹੌਰ ਯਈਆ ਖਾਨ ਨੇ ਤੇ ਭਾਈ ਸੁਬੇਕ ਸਿੰਘ ਦਾ ਇੱਕੋ ਇੱਕ ਪੁੱਤਰ ਹੀ ਭਾਈ ਸ਼ਹਾਬਾਦ ਸਿੰਘ ਤੇ ਭਾਈ ਸੁਬੇਕ ਸਿੰਘ ਨੂੰ ਹਾਕਮਾਂ ਨੇ ਆਖਿਆ ਭਈ ਤੇਰਾ ਇੱਕੋ ਹੀ ਪੁੱਤ ਆ ਧਰਮ ਪਰिवर्तन ਕਰ ਲੋ ਸਾਡੀ ਗੱਲ ਮੰਨ ਲੋ ਉਦੋਂ ਜਿੰਨਾ ਦਾ ਰਾਜ ਹੀ ਉਦੋਂ ਉਹ ਕਹਿੰਦੇ ਤੇ ਤੇਰਾ ਪੁੱਤ ਦੀ ਜਾਨ ਬਖਸ਼ ਦਾਂਗੇ ਉਹਨੇ ਜਵਾਬ ਦਿੱਤਾ ਹੀ ਪਰਾਚੀਨ ਬੰਧ ਪ੍ਰਕਾਸ਼ ਦੇ ਦਰਜਾ ਹਮ ਕਾਰਨ ਗੁਰਕੁਲਹਿ ਗਵਾਈ ਹਮ ਕੁੱਲ ਰੱਖੈ ਕਵਨ ਬੜਾਈ ਸਾਡੇ ਲਈ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਲੇ ਅਸੀਂ ਆਪਣੀ ਕੁੱਲ ਰੱਖਣ ਲਈ ਧਰਮ ਛੱਡ ਦਿੱ ਗਏ ਚੰਗੀ ਗੱਲ ਨਹੀਂ ਇਸ ਕਰਕੇ ਜਿਹੜਾ ਤੇ ਗੁਰੂ ਨਾਲ ਜੁੜਿਆ ਉਹ ਕਦੀ ਧਰਮ ਪਰਵਰਤਨ ਨਹੀਂ ਕਰਦਾ ਹਾ ਜਿਹੜੇ ਅਜੇ ਗੁਰੂ ਨਾਲ ਨਹੀਂ ਜੁੜ ਸਕੇ ਉਹ ਇਸ ਪਾਸੇ ਚਲੇ ਜਾਂਦੇ ਆ ਪਰ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਖੁੱਲਾ ਪੈਰਾ ਬਾਣੀ ਦਾ ਹੋਊਗਾ ਘਰ ਘਰ ਚ ਆਪਾਂ ਵਿਚਰਾਂਗੇ ਸੰਗਤ ਨੂੰ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਨਾਲ ਜੋੜਾਂਗੇ ਤੇ ਇਹ ਕੋਈ ਵੱਡੀ ਸਮੱਸਿਆ ਨਹੀਂ ਆ ਆਪਾਂ ਹਰ ਸਮੱਸਿਆ ਦਾ ਹੱਲ ਸੱਚੇ ਪਾਤਸ਼ਾਹ ਦੀ ਬਾਣੀ ਦੇ ਅਨੁਸਾਰ ਕਰ ਸਕਦੇ ਆ ਤੇ ਕੋਈ ਵੱਡੀ ਗੱਲ ਨਹੀਂ ਹੈ। ਸਿੰਘ ਸਾਹਿਬ ਦੇਖੋ ਮੈਂ ਇਹ ਮਹਿਸੂਸ ਕਰਦਾ ਵਾਂ ਕਿ ਜੋ ਵੀ ਉਹਨਾਂ ਨੇ ਕਿਹਾ ਵੀ ਵਿਧੀ ਵਿਧਾਨ ਕੋਈ ਬਣਨਾ ਚਾਹੀਦਾ ਤਾਂ ਸੋਚ ਸਮਝ ਕੇ ਕੋਈ ਫੈਸਲਾ ਲਿਆ ਹੋਊਗਾ। ਬਾਕੀ ਮੈਂ ਇਹ ਕਹਿਣਾ ਵਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਆ ਉਹ ਹਮੇਸ਼ਾ ਲਈ ਬਰਕਰਾਰ ਰਹਿਣੀ ਚਾਹੀਦੀ ਉਹ ਹੈ ਵੀ ਆ। ਹਾਂ ਸਾਨੂੰ ਸਿੱਖਾਂ ਨੂੰ ਆਪਣੀ ਜ਼ਿੰਦਗੀ ਦੇ ਸਾਰੇ ਜਿਹੜੇ ਕਾਰਜ ਆ ਉਹ ਗੁਰਬਾਣੀ ਆਸ਼ੇ ਦੇ ਮੁਤਾਬਕ ਕਰਨੇ ਚਾਹੀਦੇ ਸਿਧਾਂਤਾਂ ਦੇ ਮੁਤਾਬਕ ਕਰਨੇ ਚਾਹੀਦੇ ਆ ਸਿੱਖ ਜਿਹੜਾ ਵਾ ਪੂਜਾ ਅਕਾਲ ਕੀ ਪਰਚਾ ਸ਼ਬਦ ਦਾ ਦੀਦਾਰ ਖਾਲਸੇ ਕਰ ਧਰਨੀ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਜਿਹੜੇ ਹੈਗਾ ਰਾਜਵਿਕ ਪਾਰਟੀਆਂ ਨੂੰ ਕੀ ਕਹਿਣਾ ਚਾਹੁੰਦਾ ਸਿੱਖ ਰਾਜਵਿਕ ਮੈਂ ਤੇ ਅੰਦਰ ਵੀ ਕਹਿ ਕੇ ਆਂ ਜੀ ਦੇਖੋ ਅਸੀਂ ਸਾਰੇ ਇਸ ਧਰਤੀ ਦੇ ਜਾਏ ਆ ਵੈਸੇ ਤੇ ਸਿੱਖ ਲਈ ਇਹ ਸਾਰਾ ਸੰਸਾਰ ਹੀ ਆਪਣਾ ਸਿੱਖਾਂ ਦਾ ਸਿਧਾਂਤ ਮਨੁਵਾਦੀ ਸਿਧਾਂਤ ਆ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੋਂ ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਕਿ ਆਪਾਂ ਆਪਣੇ ਮਾੜੇ ਮੋਹਟ ਮਨ ਮਟਾਵ ਛੱਡ ਕੇ ਮਤਭੇਦ ਛੱਡ ਕੇ ਪੰਥ ਦੇ ਵੱਡੇ ਹਿੱਤਾਂ ਲਈ ਪੰਜਾਬ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਈਏ ਤਗੜੇ ਹੋਈਏ ਜੇ ਆਪਾਂ ਤਗੜੇ ਹੋ ਗਏ ਤੇ ਸਾਡੇ ਸਾਹਮਣੇ ਤੇ ਕੋਈ ਆੜ ਨਹੀਂ ਸਕਦਾ ਹੈਗਾ ਹਾਂ ਅੱਜ ਲੋੜ ਬਹੁਤ ਜਿਹੜਾ ਸਮਾਂ ਵਾਂ ਇਹਦੇ ਵਿੱਚ ਲੋਡ ਬਹੁਤ ਆ ਇਕੱਠੇ ਆਪਾਂ ਮੈਂ ਫੇਰ ਉਹੀ ਗੱਲ ਦਰਉਣਾ ਵੀ ਤਾਂ ਹੀ ਹੋ ਸਕਦੇ ਆ ਜੇ ਸੱਚੇ ਪਾਤਸ਼ਾਹ ਦੇ ਝੰਡੇ ਦੀ ਸ਼ਰਨ ਵਿੱਚ ਆਵਾਂਗੇ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਦੀ ਰੋਸ਼ਨੀ ਵਿੱਚ ਆਵਾਂਗੇ ਸਾਰਿਆਂ ਦੇ ਲਈ ਪਹਿਲਾਂ ਜਿਹੜੇ ਸੰਗਤ ਦੇ ਹੇਤਾਂ ਸੰਗਤਵਾ ਤੇ ਇਹ ਰਾਜਨੀਤਿਕ ਲੋਗ ਆ ਜੇ ਉਹ ਨਹੀਂ ਤੇ ਇਹਨਾਂ ਦੀ ਵੀ ਕੋਈ ਹੋਂਦ ਨਹੀਂ ਆ ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਵੀ ਸਿੱਖ ਚਾਹੁੰਦੇ ਆ ਜਾ ਆਮ ਬੰਦਾ ਵੀ ਪੰਜਾਬ ਦੇ ਵਿੱਚ ਇੱਕ ਹਿੰਦੂ ਵੀ ਦਾ ਇੱਕ ਮੁਸਲਮਾਨ ਵੀ ਇਹ ਚਾਹੁੰਦਾ ਵਾ ਪਈ ਇਹੋ ਜੇ ਸਮਾਜ ਦੀ ਸਿਰਜਣਾ ਬੇਗਮਪੁਰਾ ਸ਼ਹਿਰ ਕੋ ਨਾਓ ਜਿੱਥੇ ਗਾਮੀ ਕੋਈ ਨਾ ਹੋਵੇ ਜਿੱਥੇ ਅਪਨਾਦਤ ਹੋਵੇ ਤੇ ਜਿੱਥੇ ਮੇਰ ਤੇਰ ਨਾ ਹੋਵੇ ਸਾਰੇ ਲੋਕਾਂ ਨੂੰ ਗੁਰੂ ਦੀ ਸੋਚ ਦੇ ਧਾਰਨੀ ਬਣ ਕੇ ਇਦਾਂ ਦਾ ਏਜੰਡਾ ਅਪਣਾਉਣਾ ਚਾਹੀਦਾ ਕੋਈ ਵੀ ਬੰਦਾ ਦੇਖੋ ਕੋਈ ਵੀ ਬੰਦਾ ਜੇ ਕੋਈ ਤਰਕ ਤੇ ਵਿਵੇਕ ਚ ਫਰਕੰਦਾ ਠੀਕ ਹੈ ਜੀ ਸਿੱਖ ਵਿਵੇਕਸ਼ੀਲ ਹੰਦਾ ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਸੋਚਦਾ ਤਰਕ ਤੋਂ ਭਾਵ ਜੇ ਕੋਈ ਕਵੇ ਕਿ ਇਹਨਾ ਪਾਠ ਕਿਉਂ ਕਰਦੇ ਹੋ ਮੈਂ ਉਹਦੀ ਗੱਲ ਕਰ ਰਿਹਾ ਗੁਰਬਾਣੀ ਦਾ ਪਾਠ ਕਰਨਾ ਆਇਓ ਸੁਨਣ ਪੜਨ ਕੋ ਬਾਣੀ ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ ਗੁਰੂ ਨੇ ਆਖਿਆ ਕਿ ਆਪਾਂ ਗੁਰਬਾਣੀ ਦਾ ਪਾਠ ਕਰਨਾ ਉਹਨੂੰ ਸਮਝਣਾ ਔਰ ਉਹਨੂੰ ਜੀਵਨ ਦੇ ਵਿੱਚ ਵਸਾਉਣਾ ਹੈਗਾ ਵਾਹਿਗੁਰੂ ਜੀ ਕਾ ਖਾਲਸ